ਅੱਗੇ ਵਧਦੇ ਹਾਂ, ਉਧਰ ਅਮਰੀਕਾ ਤੋਂ ਡਿਪੋਰਟ ਹੋਏ 119 ਭਾਰਤੀਆਂ ਨੂੰ ਲੈ ਕੇ ਇੱਕ ਹੋਰ ਜਹਾਜ਼ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਲੈਂਡ ਕਰ ਗਿਆ। ਸੋ ਡਿਪੋਰਟ ਹੋਏ ਭਾਰਤੀਆਂ ਨੂੰ ਰਿਸੀਵ ਕਰਨ ਦੇ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹਿਲਾਂ ਹੀ ਅੰਮ੍ਰਿਤਸਰ ਪਹੁੰਚ ਚੁੱਕੇ ਸਨ, ਤਾਂ ਦੂਜੇ ਪਾਸੇ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਵੀ ਅੰਮ੍ਰਿਤਸਰ ਪਹੁੰਚੇ ਨੇ। ਸੋ ਮੀਡੀਆ ਨੂੰ ਸੰਬੋਧਨ ਕਰਦਿਆਂ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਆਖਿਆ ਕਿ ਹਾਲੇ ਤਾਂ ਸਿਰਫ ਸ਼ੁਰੂਆਤ ਹੋਈ ਹੈ ਤੇ ਅਜੇ ਹੋਰ ਜਹਾਜ਼ ਆਉਣੇ ਬਾਕੀ ਨੇ।
देखो, मैं पहली बात ये कहना चाहता हूं भी बिल्कुल पता नहीं अभी कितने लोगों ने जो इलीगल वहां पे अमेरिका ने अपनी डिटेंशन में लिए हुए हैं, वो पता नहीं कितने नंबर होंगे। और अगर क्योंकि आने वाले दिनों में कहाँ कहाँ पे एयरपोर्ट में जहाज उतरेंगे ये किसी को पता है? किसी ने बताया है इन्फॉर्मेशन? अपने आप ही ये बात कहना भी पंजाब में आ रहे हैं, अभी और जहाज कितने आने हैं, कहाँ कहाँ वो दिल्ली उतरेंगे, गुजरात उतरेंगे, अहमदाबाद उतरेंगे, हर जगह जहाज हैं। वो अभी तो दो जहाज, एक आया एक आने वाला है, और बहुत लोग हैं जो उनकी डिटेंशंस में है, जो पता चल रहा है। तो ਮੈਂ ਤੁਹਾਨੂੰ ਕਹਿ ਰਿਹਾ ਵੀ ਬਹੁਤ ਬਹੁਤ ਵੱਡੇ ਨੰਬਰ ਨੇ ਜਿਹੜੇ, ਕਿਉਂਕਿ ਇੱਕ ਮੈਂ ਸਭ ਤੋਂ ਪਹਿਲਾਂ ਇੱਕ ਮੇਰੀ ਮੈਂ ਸਾਰੇ ਜਿਹੜੇ ਟਰੈਵਲ ਏਜੰਟਸ ਨੇ ਜਿਨ੍ਹਾਂ ਨੇ ਜਾਲੀ ਇਹ ਲੋਕ ਭੇਜੇ ਆ, ਜਿਨ੍ਹਾਂ ਦੀਆਂ ਘਰ ਵਿਕ ਗਏ, ਜ਼ਮੀਨਾਂ ਵਿਕ ਗਈਆਂ, ਦੋ ਦੋ ਪਰਿਵਾਰ ਸਕੇ ਭਰਾਵਾਂ ਨੇ ਜਿਹੜਾ ਆਪਣੀ ਆਪਣੀ ਜ਼ਮੀਨ ਵੇਚਤੀ, ਮੈਂ ਹੱਥ ਜੋੜ ਕੇ ਪਹਿਲਾਂ ਸਾਰੇ ਟਰੈਵਲ ਏਜੰਟਸ ਨੂੰ ਕਹਿਣਾ ਚਾਹੁੰਦਾ ਪੰਜਾਬ ਦੇ, ਜੇ ਤੁਹਾਨੂੰ ਸ਼ਰਮ ਆ ਥੋੜੀ ਬਹੁਤੀ, ਜੇ ਤੁਹਾਨੂੰ ਮਾੜਾ ਮੋਟਾ ਦਰਦ ਆ, ਤੁਸੀਂ ਇੰਨਾ ਪੈਸਾ ਲਿਆ, ਕਿਉਂਕਿ ਪਹਿਲਾਂ ਜਿਹੜੀ ਗਵਰਨਮੈਂਟ ਸੀ ਬਾਈਡਨ ਦੀ ਸੀ, ਸਿੱਧਾ ਜਿਹੜਾ ਜਾਂਦੇ ਸੀਗੇ ਤੇ ਸਿੱਧਾ ਉੱਥੇ ਜਿਹੜੀ ਬਾਰਡਰ ਸਿਕਿਉਰਿਟੀ, ਉਹਨਾਂ ਦੀ ਬਾਰਡਰ ਸਿਕਿਉਰਿਟੀ ਜਿਹੜੀ ਫੋਰਸ ਸੀ, ਉਹਨਾਂ ਦੇ ਕੋਲ ਸਰੈਂਡਰ ਕਰ ਦਿੰਦੇ ਸੀ ਜਾ ਕੇ ਮੈਕਸੀਕੋ ਤੋਂ, ਤੇ ਉਹ ਸਿੱਧਾ ਡਿਟੈਂਸ਼ਨ ਸੈਂਟਰ ਤੋਂ ਅਗਲੇ ਦਿਨ ਵਕੀਲ ਉਹਨਾਂ ਦੇ ਛੁਡਾ ਕੇ ਲੈ ਜਾਂਦੇ ਸੀ। ਪਹਿਲਾਂ ਕਈ ਸਾਲਾਂ ਦੀ ਪ੍ਰਕਿਰਿਆ ਇਹ ਰਹੀ ਆ, ਕਈ ਸਾਲਾਂ। ਹੁਣ 2-2 ਮਹੀਨੇ ਹੋ ਗਏ, 2-2 ਮਹੀਨੇ ਹੋ ਗਏ, 6-6 ਮਹੀਨੇ ਹੋ ਗਏ ਇਹ ਬੱਚਿਆਂ ਨੂੰ ਚੱਲੇ ਹੋਏ ਡੰਕੀ ਰੂਟ ਰਾਹੀਂ। ਉਹਨਾਂ ਨੂੰ ਸੁਨੇਹਾ ਪਹੁੰਚਾਉਣ ਦੀ ਲੋੜ ਆ ਜਿਹੜੇ ਵੀ ਇਹ ਟਰੈਵਲ ਏਜੰਟ ਨੇ, ਬਈ ਹੁਣ ਉੱਥੇ ਸਰਕਾਰ ਬਦਲ ਗਈ ਆ, ਹੁਣ ਉਹ ਸਿੱਧਾ ਬਾਰਡਰ ਪਾਰ ਕਰਕੇ ਉਹਨਾਂ ਨੇ ਉਹਨਾਂ ਦੀ ਪੁਲਿਸ ਕੋਲ ਨਹੀਂ ਜਾਣਾ। ਜੇ ਜਾਣ ਦੀ ਉਹਨਾਂ ਦੇ ਕੋਲ ਕੋਈ ਵਜ੍ਹਾ ਹੈ ਤਾਂ ਜਾਣ, ਨਹੀਂ ਆਪਣੇ ਸਾਰੇ ਏਜੰਟਸ ਨੂੰ ਕਹਿਣਾ ਚਾਹੀਦਾ ਵੀ ਉਹਨਾਂ ਨੂੰ ਸੁਰੱਖਿਅਤ ਘਰੇ ਵਾਪਸ ਬੁਲਾ ਲੈਣ, ਜਾਂ ਜਿਹੜੀ ਕੰਟਰੀ ਹਜੇ ਉਹਨਾਂ ਨੂੰ ਲੈ ਸਕਦੀ ਆ ਉਹ ਕੰਟਰੀ ਵੱਲ ਭੇਜਣ। ਅਮਰੀਕਾ ਵੱਲ ਟਰੈਵਲ ਏਜੰਟ ਕਿਰਪਾ ਕਰਕੇ ਆਪਣੇ ਆਪਣੇ ਬੰਦਿਆਂ ਨੂੰ ਸੁਨੇਹਾ ਲਾ ਕੇ ਰੋਕੋ, ਕਿਉਂਕਿ ਉਹਨਾਂ ਬੱਚਿਆਂ ਨੂੰ ਨਹੀਂ ਪਤਾ ਵੀ ਇੱਥੇ ਸਰਕਾਰ ਬਦਲ ਕੇ ਟਰੰਪ ਦੀ ਆ ਗਈ ਆ। ਉਹ ਉਸੇ ਤਰੀਕੇ ਨਾਲ ਬਾਰਡਰ ਪਾਸ ਕਰਕੇ ਜਿਹੜੀ ਬਾਰਡਰ ਸਿਕਿਉਰਿਟੀ ਫੋਰਸ ਆ ਉਹਦੇ ਕੋਲ ਸਰੈਂਡਰ ਕਰ ਦਿੰਦੇ ਜਾ ਕੇ, ਤੇ ਇਹ ਬੱਚੇ ਉਹੀ ਨੇ ਜਿਹੜੇ ਪਿਛਲੇ 2-3 ਮਹੀਨੇ ਤੋਂ ਚੱਲੇ ਹੋਏ ਨੇ, ਸਿੱਧਾ ਇਹਨਾਂ ਨੂੰ ਲੈ ਕੇ ਜਹਾਜ਼ ਉਰੇ ਆ ਜਾਂਦਾ।